ਤਪਤ ਮੈਂ ਠਾਢ ਵਰਤਾਈ, ਅਨੰਦ ਭਇਆ ਦੁਖ ਨਾਠੇ ਭਾਈ।
ਤਪਤ ਮਾਹਿ ਠਾਢ ਵਰਤਾਈ, ਜਿਹੜਾ ਤਪਦਾ ਸੀ ਨਾ ਹਿਰਦਾ, ਤਾਂ ਉੱਥੇ ਠੰਡ ਪੈਂਦੀ ਹੈ ਕਿਤੇ ਜਾ ਕੇ। ਉਹ ਤਪਦਾ ਕਾਹਦੇ ਸੀ? ਮਾਇਆ ਦੀ ਭੁੱਖ ਸੀ, ਆ ਰਾਜ ਕਰੇਗਾ ਖਾਲਸਾ ਵਾਲੀ ਤ੍ਰਿਸ਼ਨਾ ਸੀ, ਭੁੱਖ ਸੀ। ਉਹਨਾਂ ਦੇ ਅੰਦਰ ਤਾਂ ਚਰਾਟੇ ਛੁੱਟਦੇ ਨੇ, ਉਹਨਾਂ ਦੇ ਅੰਦਰ ਤਾਂ ਮਾਰ ਫੜ ਕੇ ਕ੍ਰੋਧ ਭਰਿਆ ਪਿਆ, ਗੁੱਸਾ ਜੇ ਕੋਈ ਕਹਿ ਦੇਵੇ।
ਜਨਮ ਮਰਨ ਕੇ ਮਿਟੇ ਅੰਦੇਸੇ, ਸਾਧੂ ਕੇ ਪੂਰਨ ਉਪਦੇਸੇ।
ਤਪਤ ਮਾਹਿ ਠਾਢ ਵਰਤਾਈ,
ਅਨੰਦ ਭਇਆ ਦੁਖ ਨਾਠੇ ਭਾਈ।
ਫੇਰ ਆਨੰਦ ਹੋਇਆ ਜਦ ਤਪਤ ਦੇ ਵਿੱਚ ਠੰਡ ਹੋਈ ਆ, ਤਾਂ ਦੁੱਖ ਦੂਰ ਹੋਏ ਨੇ, ਦੁੱਖ ਨਾਠੇ ਭਾਈ।
ਦੁੱਖ ਨਾਠੇ ਭਾਈ।
ਮੈਨੂੰ ਇਹ ਦੱਸੋ, ਜੇ ਤਪਤ ਵਿੱਚ ਠੰਡ ਵਰਤਾਈ, ਆਨੰਦ ਭਇਆ ਦੁੱਖ ਨਾਠੇ ਭਾਈ, ਉੱਥੇ ਰਾਜ ਕਿਹੜੇ ਦੀ ਲੋੜ ਰਹਿ ਗਈ? ਫਿਰ ਕਿਹੜੇ ਰਾਜ ਦੀ ਲੋੜ ਹੈ? ਸਮਝ ਨਹੀਂ ਆਉਂਦੀ। ਉਹ ਮਿਸਲਾਂ ਦੇ ਅੱਗੇ ਰਾਜ ਲੈ ਕੇ ਦੇਖ ਲੈਣਾ ਨੇ, ਜਿਹੜੀ ਸੁਆਹ ਉਹਨਾਂ ਨੇ ਉਡਾਈ ਹੈ ਉਹ ਤੁਸੀਂ ਉਡਾ ਦੋਗੇ। ਤੁਹਾਡੇ ਤੇ ਕੋਈ ਨਹੀਂ ਇਤਬਾਰ ਕਰਦਾ ਅੱਗੇ। ਮਿਸਲਾਂ ਵਾਲਿਆਂ ਦਾ ਦੇਖਿਆ ਹੋਇਆ ਇਹਨਾਂ ਨੇ, ਕੋਈ ਇਤਬਾਰ ਨਹੀਂ ਕਰਦਾ ਤੁਹਾਡੇ ਤੇ। ਮਤ ਰੌਲਾ ਪਾਓ ਤੁਸੀਂ। ਤੁਹਾਡਾ ਆਪਣਾ ਜੀਵਨ ਹੀ ਨਹੀਂ ਹੈ ਸਿੱਖੀ ਵਾਲਾ। ਪਹਿਲਾਂ ਤਾਂ ਜੀਵਨ ਤੁਹਾਡਾ ਆਪਣਾ ਹੋਵੇ ਤਾਂ ਭਰੋਸਾ ਕਰੂ ਕੋਈ। ਗੁਰਬਾਣੀ ਦੇ ਉੱਤੇ ਦਾ ਜੀਵਨ ਲਿਆਓ, ਪਹਿਲਾਂ ਸਾਬਤ ਕਰੋ। ਭਰੋਸਾ ਕੌਣ ਕਰੂਗਾ? ਸਿਆਸਤਦਾਨ ਤੇ ਨਹੀਂ ਕੋਈ ਭਰੋਸਾ ਕਰਦਾ, ਵੋਟ ਦਿੰਦਾ ਜਿੰਨਾ ਚਿਰ ਭਰੋਸਾ। ਇਹ ਭਰੋਸਾ ਦੇ ਕੇ ਤਾਂ ਧੋਖਾ ਭਾਵੇਂ ਕਰ ਲੈਣ ਸਿਆਸਤਦਾਨ, ਪਰ ਇੱਕ ਵਾਰ ਤਾਂ ਭਰੋਸਾ ਦੇਣਾ ਪੈਂਦਾ ਨਾ ਪਬਲਿਕ ਨੂੰ। ਇਹਨਾਂ ਦੀ ਕੌਣ ਕਿਉਂ ਨਹੀਂ ਸੁਣਦਾ ਕੋਈ? ਕਿਉਂ ਨਹੀਂ ਇਹਨਾਂ ਨਾਲ ਪਬਲਿਕ ਜੁੜੀ? ਇਹ ਤਾਂ ਭਰੋਸਾ ਨਹੀਂ ਕਰਦਾ ਕੋਈ। ਭਰੋਸੇ ਵਾਲਾ ਕੋਈ ਕੰਮ ਹੀ ਨਹੀਂ ਇਹਨਾਂ ਦਾ। ਹਾਂਜੀ।
ਤਪਤ ਮੈਂ ਠਾਢ ਵਰਤਾਈ, ਅਨੰਦ ਭਇਆ ਦੁਖ ਨਾਠੇ ਭਾਈ। ਜਨਮ ਮਰਨ ਕੇ ਮਿਟੇ ਅੰਦੇਸੇ, ਸਾਧੂ ਕੇ ਪੂਰਨ ਉਪਦੇਸੇ।
ਜਨਮ ਮਰਨ ਕੇ ਮਿਟੇ ਅੰਦੇਸੇ, ਆਹ ਸੀ ਰੌਲਾ, ਆਹ ਹੈ ਰਾਹ। ਜਨਮ ਮਰਨ ਦਾ ਅੰਦੇਸ਼ਾ ਮਿਟਣਾ ਚਾਹੀਦਾ, ਉਹਦੇ ਬਾਅਦ ਖਾਲਸੇ ਦਾ ਰਾਜ ਹੈ। ਆਹ ਹੈ ਰਾਜ ਅਵਿਨਾਸ਼ੀ। ਖਾਲਸੇ ਦਾ ਰਾਜ 2-4 ਦਿਨ ਦਾ ਹੁੰਦਾ, 200 400 ਸਾਲ ਦਾ ਹੁੰਦਾ, ਉਹ ਤਾਂ ਹਮੇਸ਼ਾ ਲਈ ਹੁੰਦਾ। ਅਵਿਨਾਸ਼ੀ ਰਾਜ ਹੁੰਦਾ ਖਾਲਸੇ ਦਾ। ਜਨਮ ਮਰਨ ਕੇ ਮਿਟੇ ਅੰਦੇਸੇ, ਸ਼ੰਕਾ ਹੀ ਖਤਮ ਹੋ ਗਈ।
ਅੰਦੇਸੇ।
ਜਨਮ ਅਸਲ 'ਚ ਜਨਮ ਮਰਨ ਦੀ ਸ਼ੰਕਾ ਹੀ ਸੀ, ਹੋਰ ਕੀ ਸੀ? ਜਨਮ ਮਰਨ ਦੀ ਸ਼ੰਕਾ ਸੀ, ਜਨਮ ਮਰਨ ਤਾਂ ਹੁੰਦਾ ਹੀ ਨਹੀਂ। ਆਤਮਾ ਕਿਹੜਾ ਪਹਿਲਾਂ ਮਰਦੀ ਸੀ, ਜੂਨਾਂ ਹੀ ਭੁਗਤਦੀ ਸੀ। ਮਿਟੇ ਅੰਦੇਸੇ, ਸਾਧੂ ਕੇ ਪੂਰਨ ਉਪਦੇਸ਼।
ਸਾਧੂ ਕੇ ਪੂਰਨ ਉਪਦੇਸੇ।
ਸਾਧੂ ਦਾ ਜਿਹੜਾ ਉਪਦੇਸ਼ ਸੀ, ਜਦ ਪੂਰਾ ਉਪਦੇਸ਼ ਹੋਇਆ, ਪੂਰਾ ਉਪਦੇਸ਼ ਸੁਣਿਆ ਨਾ, ਪੂਰਨ ਉਪਦੇਸੇ, ਪੂਰਨ ਉਪਦੇਸ਼ ਗੁਰਬਾਣੀ ਦੇ ਨਾਲ ਜਨਮ ਮਰਨ ਦਾ ਅੰਦੇਸ਼ਾ ਮਿਟਣਾ। ਦੋ ਚਾਰ ਪੰਕਤੀਆਂ ਪੜ੍ਹ ਕੇ, ਇਹ ਆ ਦੋ ਚਾਰ ਜਿਹੜੀ ਇਹਨਾਂ ਨੇ ਪੰਜ ਬਾਣੀਆਂ ਪੜ੍ਹ ਕੇ ਜਿਵੇਂ ਇਹ ਕਰਦੇ ਨੇ, ਇਹਦੇ ਨਾਲ ਅੰਦੇਸ਼ੇ ਨਹੀਂ ਮਿਟਣੇ। ਜੇ ਮਿਟਿਆ ਕਿਸੇ ਦਾ ਦਿਖਾ ਦਿਓ। ਪਹਿਲਾਂ ਜਿਹੜੇ ਅੰਮ੍ਰਿਤ ਛਕਾਉਂਦੇ ਉਹੀ ਆਓ ਸਾਹਮਣੇ, ਦੇਖੀਏ ਤੁਹਾਡੇ ਕੋਲ ਕੀ ਹੈ।
ਤੁਹਾਡਾ ਮਿਟ ਗਿਆ? ਤੁਹਾਡਾ ਹੀ ਨਹੀਂ ਮਿਟਿਆ, ਤੁਸੀਂ ਕਿਹਦਾ ਮਿਟਾ ਦੋਗੇ? ਪਹਿਲਾਂ ਆਪਣਾ ਹੀ ਮਿਟਾ ਲਓ, ਜਿਹੜੇ ਗਾਹਾਂ ਛਕਾਉਂਦੇ ਹੋ ਤੁਸੀਂ, ਜਿਹੜੇ ਸਿੱਖ ਬਣਾਉਣੇ ਵਾਲੇ, ਆਪਣਾ ਮਿਟਾਓ ਕੋਈ, ਫਿਰ ਦੇਖਦੇ ਆ ਵੀ ਗਾਹਾਂ ਵੀ ਮਿਟ ਜੂ ਕਿਸੇ ਦਾ। ਤੁਹਾਡੇ ਕੋਲ ਤਾਂ ਰੋਲ ਮਾਡਲ ਹੀ ਨਹੀਂ, ਕੋਈ ਬੰਦਾ ਹੀ ਨਹੀਂ ਹੈਗਾ ਜਿਹੜਾ ਅੰਮ੍ਰਿਤ ਛਕਾਉਣ ਦੇ ਕਾਬਲ ਹੋਵੇ, ਬੰਦਾ ਹੀ ਨਹੀਂ ਹੈ। ਪੌਲ ਦੇਣ ਵਾਲਾ ਬੰਦਾ ਹੀ ਨਹੀਂ ਕੋਈ ਤੁਹਾਡੇ ਕੋਲ, ਬਾਣੀ ਪੜ੍ਹਾਉਣ ਵਾਲਾ ਬੰਦਾ ਹੀ ਨਹੀਂ ਤੁਹਾਡੇ ਕੋਲ ਹੈਗਾ, ਸਿੱਖੀ ਫੈਲਾਉਣ ਵਾਲਾ ਬੰਦਾ ਹੀ ਨਹੀਂ ਤੁਹਾਡੇ ਕੋਲ, ਕਿਸੇ ਦੀ ਗੱਲ ਜਾਨ ਹੀ ਨਹੀਂ ਹੈ। ਕਿਹੜੀਆਂ ਗੱਲਾਂ ਕਰਦੇ ਫਿਰਦੇ? ਹਾਂਜੀ।
ਭਉ ਚੂਕਾ ਨਿਰਭਉ ਹੋਏ ਬਸੇ।
ਭਉ ਚੂਕਾ ਨਿਰਭਉ ਹੋਏ ਬਸੇ।
ਸਗਲ ਬਿਆਧ ਮਨ ਤੇ ਖੈ ਨਸੇ।
ਜਦੋਂ ਭਉ ਅੰਦਰੋਂ ਚੁੱਕ ਗਿਆ, ਡਰ ਭੈ ਖਤਮ ਹੋ ਗਿਆ, ਫੇਰ ਨਿਰਭਉ ਹੋ ਕੇ ਬਸਦਾ। ਜਿੰਨਾ ਚਿਰ ਅੰਦਰ ਭੈ ਹੈਗਾ, ਬਾਹਰੋਂ ਜੋ ਮਰਜ਼ੀ ਕਹੀ ਜਾਵੇ, ਨਿਰਭਉ ਹੋ ਕੇ ਨਹੀਂ ਬਸ, ਨਿਰਭਉ ਹੋਏ ਬਿਨਾਂ ਬਸਿਆ ਨਹੀਂ ਜਾ ਸਕਦਾ। ਨਿਰਭਉ ਹੋਏ ਬਿਨਾਂ ਟਿਕਾਉ ਹੈ ਨਹੀਂ। ਜਿੰਨਾ ਚਿਰ ਅੰਦਰ ਡਰ ਹੈ, ਓਨਾ ਚਿਰ ਨਿਰਭੈ ਹੋ ਨਹੀਂ ਸਕਦਾ। ਭਉ ਚੁੱਕਾ
ਨਿਰਭਉ ਹੋਏ ਬਸੇ।
ਤਾਂ ਨਿਰਭਉ ਹੋ ਕੇ ਬਸਦਾ, ਜੇ ਅੰਦਰੋਂ ਭਉ ਮਿਟ ਜਵੇ, ਖਤਮ ਹੋ ਜਵੇ। ਨਿਰਭਉ ਕਿਵੇਂ ਹੁੰਦਾ? ਜਨਮ ਮਰਨ ਕਾ ਅੰਦੇਸ਼ਾ ਮਿਟ ਜਵੇ। ਜਨਮ ਮਰਨ ਦੀ ਸ਼ੰਕਾ ਦੂਰ ਹੋਈ ਤੇ ਨਿਰਭਉ ਹੋ ਜਾਂਦਾ, ਨਿਰਭਉ ਹੋ ਕੇ ਬਸ ਜਾਂਦਾ। ਜਿੰਨਾ ਚਿਰ ਜਨਮ ਮਰਨ ਦੀ ਸ਼ੰਕਾ, ਓਨਾ ਚਿਰ ਨਿਰਭਉ ਨਹੀਂ ਹੁੰਦਾ। ਛੇ ਗੱਲਾਂ ਮੰਨਦੇ ਨੇ ਇਹ, ਜਿਵੇਂ ਜਸ ਅਪਜਸ, ਜੰਮਣ ਮਰਨ, ਹਾਨੀ ਲਾਭ, ਨਫਾ ਨੁਕਸਾਨ, ਇਹਨਾਂ ਚੀਜ਼ਾਂ ਦਾ ਭੈ ਹੈ ਸਾਨੂੰ। ਇਹ ਛੇ ਉਹ ਕਹਿੰਦੇ ਪ੍ਰਭੂ ਦੇ ਹੱਥ ਨੇ, ਹਿੰਦੂ ਕਹਿੰਦੇ। ਅਸਲ 'ਚ ਗੱਲ ਚੀਜ਼ ਇੱਕੋ ਹੀ ਹੈ, ਛੇ ਹੈ ਹੀ ਨਹੀਂ। ਇੱਕੋ ਸਿੱਕਾ ਦੋ ਪਹਿਲੂ ਨੇ। ਹਾਨੀ ਲਾਭ ਕੀ ਹੈ? ਹਾਨੀ ਲਾਭ ਸੰਸਾਰੀ ਨਹੀਂ ਹੈ। ਹਾਨੀ ਹੋ ਜਾਣੀ, ਗੁਣਾਂ ਦਾ ਘਟ ਜਾਣਾ, ਔਗਣ ਆ ਜਾਣੇ ਵਿੱਚ ਹਾਨੀ ਹੋ ਗਈ। ਗੁਣਾਂ 'ਚ ਹਾਨੀ ਹੋ ਜਾਣੀ। ਪੂਰਨ ਗੁਣ ਨੇ, ਪੂਰਨ ਗੁਣ ਤਾਸ, ਪੂਰੇ ਗੁਣਾਂ 'ਚ ਕੋਈ ਗੁਣਾਂ ਦੇ ਵਿੱਚ ਗਲ ਜਾਣੇ, ਹਾਨੀ ਹੋ ਗਈ।
ਹਾਂ, ਪੂਰਨ ਗੁਣ ਦਾ
ਗੱਲ ਇੱਕੋ ਹੀ ਹੈ, ਸੰਸਾਰੀ ਕੋਈ ਧਨ ਦੀ ਗੱਲ ਹੈ ਨਹੀਂ ਇੱਥੇ। ਉਹਨਾਂ ਨੇ ਸੰਸਾਰੀ ਅਰਥ ਕਰਕੇ ਰੱਖਤੇ ਤੁਹਾਨੂੰ। ਹਾਨੀ ਕਾਹਦੀ ਹੋਈ ਹੈ? ਹਾਨੀ ਅਕਲ ਦੀ ਹੋਈ ਹੈ, ਵਿਵੇਕ ਚ ਹਾਨੀ ਹੋਈ ਹੈ। ਪੂਰਨ ਵਿਵੇਕ ਨਹੀਂ ਰਿਹਾ। ਸਤਪੁਰਖ ਵਿਵੇਕ ਦੇ ਵਿੱਚ ਕਮੀ ਆ ਗਈ, ਵਿਵੇਕ ਦੀ ਪੂਰਨਤਾ 'ਚ ਕਮੀ ਆ ਗਈ, ਹਾਨੀ ਹੋ ਗਈ।
ਪੂਰਨ ਵਿਵੇਕ ਹੈ।
ਜੈ ਜੈ ਹੋਏ ਧਰਮ ਕੀ ਹਾਨੀ,
ਹਾਂ, ਉੱਥੇ ਨਾਨਕ ਪੂਰਨ ਬੁੱਧ ਗਿਆ, ਪੂਰਨ ਹੋ ਗਈ, ਜਿਹੜੀ ਪੂਰਨਾ ਵਿਵੇਕ ਹੈ, ਜਿਹੜੀ ਅਪੂਰਨਾ ਵਿਵੇਕ ਤੋਂ।
ਉਹ ਵਿਵੇਕ ਹੈ। ਜੇ ਕਮੀ ਹੈ ਉੱਥੇ ਬੁੱਧ ਵਿੱਚ, ਉਹ ਲਾਸ ਹੈ, ਉਹ ਹੀ ਪੂਰਾ ਕਰਨਾ ਹੈ ਅਸੀਂ ਘਾਟਾ।
ਬਾਕੀ ਰਹਿ ਗਿਆ ਜਸ ਅਪਜਸ। ਜਸ ਵੀ ਜਦੇ ਅਸੀਂ ਕਰ ਸਕਦੇ ਹਾਂ, ਜਸ ਦੀ ਸਮਝ ਵੀ ਜ਼ਿਆਦਾ ਹੋਊਗੀ ਜਾਂ ਵਿਵੇਕ ਪੂਰਨ ਹੈ। ਤੁਮਰੀ ਉਸਤਤ,
ਤੁਮ ਤੇ ਹੋਏ।
ਜੇ ਆਪਣੇ 'ਚ ਕਮੀ ਹੈ ਉਸਤਤ ਵੀ ਕਮੀ ਰਹੂਗੀ, ਜੇ ਬੁੱਧ ਵਿੱਚ ਕਮੀ ਹੈ ਤਾਂ ਉਸਤਤ ਦੇ ਵਿੱਚ ਵੀ ਕਮੀ ਰਹੂਗੀ। ਜੇ ਅੰਦਰ ਭਰਮ ਹੈ ਤਾਂ ਗਿਆਨ ਵੀ ਸਹੀ ਨਹੀਂ ਦੇ ਸਕਦਾ, ਭਰਮ ਜਾਊਗਾ, ਸਪਲਾਈ ਹੋਊਗਾ, ਉਹ ਵੀ ਗੱਲ ਉਹੀ ਹੈ। ਜੰਮਣ ਮਰਨ, ਜੰਮਣ ਮਰਨ ਹੁੰਦਾ ਹੀ ਨਹੀਂ, ਜੰਮਣ ਮਰਨ ਤਾਂ ਹੈ ਉਹ ਨਹੀਂ, ਜੰਮਣ ਮਰਨ ਦਾ ਤਾਂ ਭਰਮ ਹੈ। ਤੇ ਛੇ ਚੀਜ਼ਾਂ ਹੁਕਮ ਦੇ ਵਾਸਤੇ ਨੇ। ਹੁਕਮ ਨੂੰ ਸਮਝ ਕੇ ਛੇ ਨਹੀਂ ਹੈ ਅਸਲ ਦੇ ਵਿੱਚ, ਇੱਕੋ ਹੀ ਹੈ। ਨਾਮ ਸਾਰਿਆਂ ਦਾ ਇਲਾਜ ਹੈ। ਜਿੱਥੇ ਨਾਮ ਹੈ ਉੱਥੇ ਹਾਨੀ ਲਾਭ ਦਾ ਮਤਲਬ ਇਹ ਨਹੀਂ, ਜਿੱਥੇ ਨਾਮ ਹੈ ਉੱਥੇ ਜੰਮਣ ਮਰਨ ਦਾ ਮਤਲਬ ਇਹ ਨਹੀਂ। ਹਾਨੀ ਹੈ ਹੀ ਨਹੀਂ, ਲਾਭ ਹੀ ਲਾਭ ਹੈ, ਹਾਨੀ ਉਹ ਹੈ ਨਹੀਂ। ਹਾਨੀ ਦੀ ਚਿੰਤਾ ਨਾ, ਸੱਚਖੰਡ ਵਿੱਚ ਹਾਨੀ ਦੀ ਚਿੰਤਾ ਨਹੀਂ ਹੈ। ਉੱਥੇ ਕਿਹਾ ਨਾ ਜ਼ਵਾਲ ਹੈ ਨਹੀਂ, ਜਿੱਥੇ ਜ਼ਵਾਲ ਹੈ ਨਹੀਂ, ਡਾਊਨਫਾਲ ਦੀ ਸ਼ੰਕਾ ਨਹੀਂ ਹੈ, ਉੱਥੇ ਚਿੰਤਾ ਕਾਹਦੀ ਹੈ? ਜਿੱਥੇ ਡਾਊਨਫਾਲ ਦੀ ਸ਼ੰਕਾ ਹੈ, ਜੇ ਸੰਸਾਰੀ ਰਾਜ ਲਾਉਂਗਾ ਡਾਊਨਫਾਲ ਦੀ ਸ਼ੰਕਾ ਬਣੀ ਰਹਿਣੀ ਹੈ, ਚਿੰਤਾ ਬਣੀ ਰਹਿਣੀ ਹੈ। ਇੱਥੇ ਡਾਊਨਫਾਲ ਦੀ ਚਿੰਤਾ ਨਹੀਂ ਹੁੰਦੀ ਸੱਚਖੰਡ ਦੇ ਵਿੱਚ। ਗੱਲ ਇੱਕੋ ਹੀ ਹੈ, ਤ੍ਰੈ ਗੁਣੀ ਮਾਇਆ ਚ ਰੂਪ ਤਿੰਨ ਨੇ ਉਹਦੇ, ਇੱਕੋ ਚੀਜ਼ ਦੇ ਰੂਪ ਤਿੰਨ ਨੇ, ਚੀਜ਼ ਇੱਕੋ ਹੀ ਹੈ, ਤਿੰਨ ਨਹੀਂ ਹੈ, ਛੇ ਨਹੀਂ ਹੈ। ਛੇ ਉਹਨਾਂ ਦੀਆਂ ਬਣਾਈਆਂ ਹੋਈਆਂ ਮੂਰਖਾਂ ਦੀਆਂ। ਕਿਉਂ ਸੰਸਾਰੀ ਜੇ ਆਪਾਂ ਦ੍ਰਿਸ਼ਟੀਕੋਣ ਤੋਂ ਦੇਖਾਂਗੇ ਫਿਰ ਛੇ ਬਣ ਜਾਣੀਆਂ ਨੇ। ਜੇ ਨਿਰਾਕਾਰੀ ਦ੍ਰਿਸ਼ਟੀਕੋਣ ਤੋਂ ਤਾਂ ਇੱਕ ਤੇ ਦੂਆ ਹੋਣਾ ਹੀ ਨਹੀਂ, ਦੂਈ ਤਾਂ ਦੁਬਿਧਾ ਹੁੰਦੀ ਹੈ, ਇੱਕੋ ਹੀ ਰਹਿਣੀ। ਜਿੱਥੇ ਨਾਮ ਹੈ ਉੱਥੇ ਜੰਮਣ ਮਰਨ ਹੈ ਨਹੀਂ, ਜਿੱਥੇ ਨਾਮ ਹੈ ਉੱਥੇ ਜ਼ਵਾਲ ਹੈ ਨਹੀਂ, ਹਾਨੀ ਲਾਭ ਹੈ ਉਹ ਨਹੀਂ, ਲਾਭ ਲਾਭ ਹਾਨੀ ਹੈ ਉਹ ਨਹੀਂ। ਜਿੱਥੇ ਨਾਮ ਹੈ ਉੱਥੇ ਅਪਜਸ ਹੈ ਹੀ ਨਹੀਂ, ਜਸੇ ਜਸ। ਉੱਥੇ ਅਪਜਸ ਕਿੱਥੇ? ਜਸੇ ਜਸ ਉੱਥੇ ਤਾਂ ਗੱਲ ਤਾਂ ਇੱਕੋ ਹੀ ਹੈ, ਚੀਜ਼ ਤਾਂ ਇੱਕੋ ਹੀ ਹੈ। ਛੇ ਕਿਵੇਂ ਹੋ ਗਈ?
ਜਸ ਨਾਮ ਜਿਹੜੇ ਭਵ ਸਾਗਰ ਤਾਰਿਆ ਉੱਥੇ ਅਪਜਸ ਹੈ ਹੀ ਨਹੀਂ।
ਉੱਥੇ ਅਪਜਸ ਕਿੱਥੇ ਹੈ? ਜਸ ਨਾਮ ਚੜੇ ਭਵ ਸਾਗਰ ਤਰ। ਉਹ ਤਾਂ ਸੰਸਾਰ ਚ ਹੈ। ਇਹ ਗੱਲਾਂ ਸੰਸਾਰ ਚ ਨੇ। ਸੰਸਾਰੀ ਆਦਮੀਆਂ ਵਾਸਤੇ ਛੇ ਨੇ, ਨਿਰਾਕਾਰੀ ਵਾਸਤੇ ਕੋਈ ਹੈ।
ਉਹ ਤਾਂ ਲੋਕਾਂ ਨੇ ਸੰਸਾਰੀ ਦਾ ਕਹਿੰਦਾ ਨਾਹਿ ਮਾਨ ਅਪਮਾਨਾ।
ਹਾਂ ਹਾਂ, ਸੰਸਾਰੀ ਆਦਮੀਆਂ ਵਾਸਤੇ ਹੋਊਗਾ। ਸੰਸਾਰੀ ਆਦਮੀਆਂ ਦੇ ਦ੍ਰਿਸ਼ਟੀਕੋਣ ਜੇ ਗੱਲ ਹੈ, ਪੰਡਤ ਦੀ ਬਣਾਈ ਹੋਈ ਗੱਲ ਹੈ, ਪੰਡਤ ਦੇ ਦਿਮਾਗ ਦੀ ਉਪਜ ਹੈ। ਨਿਰਾਕਾਰੀ ਦੇ ਵਿੱਚ ਤਾਂ ਇੱਕੋ ਹੀ ਗੱਲ ਹੈ, ਦੂਈ ਤੇ ਚੀਜ਼ ਹੀ ਨਹੀਂ ਹੈ ਉੱਥੇ, ਦੂਜੀ ਗੱਲ ਹੀ ਕੋਈ ਨਹੀਂ, ਗੱਲ ਇੱਕ ਹੈ ਉੱਥੇ।
ਹਾਂਜੀ,
ਭਉ ਚੂਕਾ ਨਿਰਭਉ ਹੋਏ ਬਸੈ।
ਭਉ ਚੂਕਾ ਨਿਰਭਉ ਹੋਏ ਬਸੇ, ਜਾਂ ਭਉ ਮੁੱਕ ਗਿਆ ਨਿਰਭਉ ਹੋ ਕੇ ਬਸ ਜਾਂਦਾ।
ਸਗਲ ਵਿਆਧ ਮਨ ਤੇ ਖੈ ਨਸੇ।
ਅਜਲੀ ਵਿਆਹ ਆਦ ਵਿਆਧ ਕੇ ਬੰਧਨ ਜੇ ਤੱਕ ਨਾਮ ਕੇ ਲੇਤ ਸਭੈ ਛੁੱਟ ਜਾਈ। ਆਦ ਵਿਆਧ ਕੇ, ਦਸਮ ਪਾਤਸ਼ਾਹ ਦੀਆਂ ਗੱਲਾਂ ਨੇ ਸਿੱਧੀਆਂ। ਕਹਿੰਦੇ ਆਦ ਵਿਆਧ ਕੇ ਬੰਧਨ ਜੇ ਤੱਕ ਨਾਮ ਕੇ ਲੇਤ, ਇਕੱਲਾ ਨਾਮ ਦੀ ਗੱਲ ਆਈ ਨਾ।
ਸਭੈ ਛੁੱਟ ਜਾਈ।
ਸਾਡੇ ਕੋਲ ਇੱਕ ਨਾਮ ਦਾ ਐਸਾ ਹਥਿਆਰ ਹੈ, ਸਾਰੀਆਂ ਹੀ ਬਿਮਾਰੀਆਂ ਦਾ ਇਲਾਜ ਹੈ। ਸਗਲ ਰੋਗ ਕੋ ਔਖਦ, ਇੱਕੋ ਹੀ ਗੱਲ ਹੈ।
ਨਾ
ਉਹਨਾਂ ਨੇ ਰੋਗ ਬਣਾਤੇ 6, ਸਾਡੇ ਸਗਲ ਜਿੰਨੇ ਵੀ ਨਾ ਇੱਕੋ ਹੀ ਸਾਡੇ ਕੋਲ ਤਾਂ ਦਵਾ ਹੈ।
ਸਗਲ ਵਿਆਧ
ਐਸਾ ਦਾਰੂ ਢੂੰਡ ਲਓ ਜੋ ਦੂਜੇ
ਜਵੰਜੇ ਰੋਗਾ ਘਾਣ
ਪੰਜੇ ਰੋਗਾਂ ਕਾ ਘਾਣ।
ਰੋਗਾਂ ਘਾਣ। ਇੱਕੋ ਹੀ ਦਵਾ ਹੈ ਸਾਡੇ ਕੋਲ ਤਾਂ, ਇੱਕੋ ਹੀ ਤੀਰ ਹੈ, ਸਾਰਿਆਂ ਨੂੰ ਮਾਰੀ ਜਾਂਦਾ ਉਹ, ਸਾਰੇ ਦੁਸ਼ਮਣ। ਦੇਖੋ ਨਾ, ਉਹੀ ਤੀਰ ਹੈ ਜਿਹਦੇ ਮਰਜ਼ੀ ਮਾਰ ਦੋ, ਉਹ ਮੁੜ ਕੇ ਕੋਲੇ ਆ ਜਾਂਦਾ। ਇਹੀ ਤੀਰ ਹੈ ਨਾਮ ਦਾ, ਜਿਹਨੂੰ ਮਾਰੋ ਫਿਰ ਮੁੜ ਕੇ ਕੋਲੇ ਆ ਜਾਂਦਾ। ਇਹ ਕਿਹੜਾ ਜਾਂਦਾ ਕਿਤੇ, ਤੀਰ ਤਾਂ ਕੋਲੇ ਹੁੰਦਾ ਹੈ।
ਹਾਂ, ਤਰਕੇ ਮਾਰੇ ਤਰਕ ਤੇ।
ਬਸ ਕਹਿੰਦੇ ਮੁੜ ਕੇ ਫੇਰ ਆ ਜਾਂਦਾ ਕੋਲ, ਉਹੀ ਫੇਰ ਮਾਰ ਦਈਦਾ। ਹਾਂ,
ਜਿਸ ਕਾ ਸਾਥ ਤਿਨ ਕਿਰਪਾ ਧਾਰੀ, ਸਾਧ ਸੰਗੀ ਜਪ ਨਾਮ ਮੁਰਾਰੀ।
ਜਿਸ ਕਾ ਸਾਥ ਤਿਸ ਕਿਰਪਾ ਧਾਰੀ, ਜਿਹਦਾ ਸੀਗਾ ਉਹਨੇ ਕਿਰਪਾ ਕੀਤੀ ਹੈ। ਉਹ ਜਿਹਦਾ ਆਪਣੇ ਮੂਲ ਨੇ ਕਿਰਪਾ ਕੀਤੀ ਹੈ, ਜਿਸ ਕਾ ਸਾਥ ਤਿਸ ਕਿਰਪਾ ਧਾਰੀ।
ਸਾਧ ਸੰਗੀ ਜਪ ਨਾਮ ਮੁਰਾਰੀ, ਨਾਮ ਮੁਰਾਰੀ।
ਸਾਧ ਸੰਗੀ ਜਪ ਮਾਨ ਨਾਮ ਮੁਰਾਰੀ। ਬੁੱਧੀ ਕਹਿਣ ਤੂੰ ਕਿਹਾ ਵੀ ਤੂੰ ਆਪਣੇ ਸੰਗੀ ਨੂੰ ਸਾਧ ਲੈ, ਜਿਹਦਾ ਸੀਗਾ ਇਹ ਮਨ, ਉਹਨੇ ਕਿਰਪਾ ਕੀਤੀ ਹੈ। ਹੁਣ
ਹੂੰ।
ਜਪ ਨਾਮ ਮੁਰਾਰੀ।
ਇਹਨੂੰ ਸੰਗੀ ਨੂੰ ਸਾਧ ਲੈ, ਨਾਮ ਮੁਰਾਰੀ ਜਪ ਲੈ, ਮੁਰਾਰੀ ਦਾ ਨਾਮ।
ਤਿੱਥੀ ਪਾਈ ਚੁੱਕੇ ਭਰਮ ਗਬਨ।
ਥਿਤ ਪਾਈ ਚੁੱਕੇ ਭਰਮ ਗਬਨ, ਜਦੋਂ ਭਰਮ ਚੁੱਕ ਗਿਆ, ਭਰਮ ਦੂਰ ਹੋ ਗਿਆ, ਤਾਂ ਗਬਨ ਵੀ ਚੁੱਕ ਗਿਆ।
ਖਿੱਤ ਪਾਈ।
ਥਿਤ ਪਾਈ ਥਿਰ ਹੋ ਗਿਆ। ਜੰਮਣ ਮਰਨ ਦਾ ਭਰਮ ਸੀ ਦੂਰ ਹੋ ਗਿਆ, ਥਿਤ ਪਾਈ।
ਚੁੱਕੇ ਭਰਮ ਗਬਨ, ਸੁਣ ਨਾਨਕ ਹਰ ਹਰ ਜਸ ਭਵ ਸਰਵਣ।
ਉਹ ਜੰਮਣ ਮਰਨ ਦਾ ਹੀ ਭਰਮ ਸੀ, ਜਦ ਹੈ ਹੀ ਨਹੀਂ, ਸਮਝ ਆ ਗਈ। ਥਿਤ ਪਾਈ ਚੁੱਕੇ ਭਰਮ ਗਬਨ। ਹਾਂ,
ਸੁਣ ਨਾਨਕ ਹਰ ਹਰ ਜਸ ਸਰਵਣ।
ਸੁਣ ਨਾਨਕ ਹਰ ਹਰ ਜਸ ਸਰਵਣ। ਨਾਨਕ ਕਹਿੰਦਾ ਜਦ ਹਰ ਹਰ ਜਸ ਸਰਵਣੀ ਸੁਣਿਆ ਅੰਦਰਲੇ ਕੰਨਾਂ ਨਾਲ, ਤਾਂ ਥਿਤ ਅੰਦਰਲੇ ਕੰਨਾਂ ਨਾਲ ਸੁਣ ਕੇ ਬਾਣੀ ਦਾ ਪਤਾ ਲੱਗਦਾ, ਬਾਹਰਲੇ ਕੰਨਾਂ ਦਾ ਕੀ ਹੈ। ਇਹ ਇਹਨਾਂ ਦਾ ਕੰਨ ਰਸ ਬਣਾਇਆ ਹੋਇਆ ਬਾਹਰਲਾ, ਜਿਹੜਾ ਰਾਗ ਨਾ ਹੈ ਕੰਨ ਰਸ ਹੈ। ਰਾਗ ਨਾਲ ਸੁਣਨਾ ਕੰਨ ਰਸ ਹੈ। ਇਹਦੀ ਵਿਆਖਿਆ ਸੁਣਨੀ ਜਿਹੜੀ ਹੈ ਨਾਮ ਰਸ ਹੈ। ਵਿਆਖਿਆ ਦੇ ਵਿੱਚ ਨਾਮ, ਵਿਚਾਰ ਦੇ ਵਿੱਚ ਨਾਮ ਪ੍ਰਧਾਨ। ਜਦ ਅਸੀਂ ਗੁਰਬਾਣੀ ਵਿਚਾਰਦੇ ਹਾਂ, ਵਿਚਾਰ ਵਿੱਚ ਨਾਮ ਪ੍ਰਧਾਨ,
ਹੂੰ। ਹੂੰ। ਕੀਰਤਨ ਚ ਰਾਗ
ਰਾਗ ਦੇ ਵਿੱਚ, ਕੀਰਤਨ ਵਿੱਚ ਰਾਗ ਪ੍ਰਧਾਨ।
ਵਿਚਾਰ ਚ ਰਾਗ ਦਾ ਕੋਈ ਮਤਲਬ ਨਹੀਂ, ਵਿਚਾਰ ਚ ਰਾਗ ਦੀ ਰੰਗਤ ਦਾ ਕੋਈ ਮਤਲਬ ਨਹੀਂ। ਵਿਚਾਰ ਚ ਹੋਰ ਚੀਜ਼ ਹੈ, ਉਹ ਜਿਹੜੀ ਗਾਉਣ ਦੇ ਵਿੱਚ ਕੀਰਤਨ ਦਾ ਅੱਛਾ, ਕੀਰਤਨ ਦੀ ਤਾਂ ਕੀਰਤਨ ਤਾਂ ਹੈ ਉਹ ਨਹੀਂ, ਉਹ ਗਾਉਣ ਹੈ।
ਦੀ ਲੋੜ ਹੀ ਨਹੀਂ ਵਿਆਖਿਆ ਵੇਲੇ ਤਾਂ।
ਕੋਈ ਗਾਵੇ ਰਾਗੀ ਨਾਦੀ ਬੇਦੀ, ਕੀਰਤਨ ਤਾਂ ਹੈ ਨਾ।
ਵਿਖਿਆਨ।
ਕੀਰਤਨ ਬਖਿਆਨ ਨੂੰ ਕਹਿੰਦੇ ਨੇ, ਕੀਰਤਨ ਨਹੀਂ ਉਹਨੂੰ ਕਹਿੰਦੇ। ਉਹਨਾਂ ਨੇ ਕੀਰਤਨ ਬਣਾਤਾ ਉਹਨੂੰ। ਹਾਂਜੀ।
ਥਿਤੀ ਪਾਈ ਚੂਕੇ ਭਰਮ ਗਵਨ, ਸੁਣ ਨਾਨਕ ਹਰ ਹਰ ਜਸ ਸਰਵਣ।
ਥਿਤ ਪਾਈ ਥਿਰ ਹੋ ਗਿਆ, ਚੂਕੇ ਭਰਮ ਗਵਨ, ਭਰਮ ਗਵਨ ਚੁੱਕ ਗਏ, ਆਉਣਾ ਜਾਣਾ ਮੁੱਕ ਗਿਆ, ਜਦੋਂ ਗੁਰਬਾਣੀ ਦਾ ਹਰ ਜਸ ਸਰਵਣ ਕੀਤਾ।